ਲਾਪਤਾ ਹੋਏ 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ FIR ਦਰਜ ਹੋਈ ਹੈ ਤੇ ਇਸ ਸਬੰਧੀ ਐਸਜੀਪੀਸੀ ਦੇ ਸਕੱਤਰ ਕੁਲਵੰਤ ਸਿੰਘ ਮੰਨਣ ਦਾ ਬਿਆਨ ਵੀ ਸਾਹਮਣੇ ਆਇਆ ਹੈ। ਕੁਲਵੰਤ ਸਿੰਘ ਮੰਨਣ ਨੇ ਕਿਹਾ ਹੈ ਕਿ ਐਸਜੀਪੀਸੀ ਨੇ ਆਪਣੇ ਪੱਧਰ ਤੇ ਪਹਿਲਾਂ ਹੀ ਜਾਂਚ ਕੀਤੀ ਹੈ ਤੇ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਕਰ ਦਿੱਤੀ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪਹਿਲਾਂ ਹੀ ਹੁਕਮ ਜਾਰੀ ਹੋ ਚੁੱਕਿਆ ਹੈ, ਜਿਸ ਦੇ ਤਹਿਤ ਸਾਰੇ ਅਧਿਕਾਰੀਆਂ ਤੇ ਕਾਰਵਾਈ ਐਸਜੀਪੀਸੀ ਦੇ ਵੱਲੋਂ ਪਹਿਲਾਂ ਹੀ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਲਾਪਤਾ ਸ਼ਬਦ ਜਿਹੜਾ ਇਹ ਲੋਕ ਵਰਤ ਰਹੇ ਨੇ, ਉਹ ਬਿਲਕੁਲ ਵੀ ਨਾ ਵਰਤਿਆ ਜਾਵੇ ਤੇ ਨਾ ਹੀ ਕੋਈ ਸਰੂਪ ਲਾਪਤਾ ਹੋਇਆ ਤੇ ਨਾ ਹੀ ਕਦੀ ਹੋਵੇਗਾ। ਗੁਰੂ ਮਹਾਰਾਜ ਆਪ ਸਜ਼ਾਵਾਂ ਦੇਣ ਦੇ ਲਈ ਬੈਠੇ ਨੇ। ਉਹਨਾਂ ਕਿਹਾ ਕਿ ਇਸ ਤੇ ਸਿਰਫ ਸਿਆਸਤ ਹੋ ਰਹੀ ਹੈ। ਇਹ ਮਾਮਲਾ 5-7 ਸਾਲ ਪੁਰਾਣਾ ਹੈ, ਜਿਸ ਤੇ ਐਸਜੀਪੀਸੀ ਨੇ ਉਸ ਵੇਲੇ ਦੇ ਮੌਜੂਦ ਅਧਿਕਾਰੀਆਂ ਤੇ ਕਾਰਵਾਈ ਕੀਤੀ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਅੱਜ ਪੰਥਕ ਹੋ ਕੇ ਮਹਾਪੰਚਾਇਤਾਂ ਕਰ ਰਹੇ ਨੇ, ਉਹਨਾਂ ਨੂੰ ਇਹ ਕਦੀ ਦਿਖਾਈ ਨਹੀਂ ਦਿੱਤਾ ਕਿ ਐਸਜੀਪੀਸੀ ਨੇ ਕਿੰਨੇ ਵਧੀਆ ਪ੍ਰਬੰਧ ਕੀਤੇ ਨੇ, ਕਿੰਨੀ ਸੰਗਤਾਂ ਦੀ ਦੇਖਭਾਲ ਹੋ ਰਹੀ ਹੈ, ਕਿੰਨੀ ਸਾਫ਼ ਸਫਾਈ ਦੇ ਨਾਲ ਗੁਰਦੁਆਰਿਆਂ ਦੇ ਪ੍ਰਬੰਧ ਚੱਲ ਰਹੇ ਨੇ। ਉਹਨਾਂ ਕਿਹਾ ਕਿ ਸਰਕਾਰਾਂ ਨੂੰ ਪੰਥਕ ਮਾਮਲਿਆਂ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੀ 11 ਤਰੀਕ ਨੂੰ ਅੰਤਰਿਮ ਕਮੇਟੀ ਦੀ ਬੈਠਕ ਸੱਦੀ ਗਈ ਹੈ, ਜਿਸ ਦੇ ਵਿੱਚ FIR ਹੋਣ ਬਾਰੇ ਸਾਰਾ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਸ ਸਬੰਧ ਵਿੱਚ ਐਸਜੀਪੀਸੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਹੋਰ ਕੀ ਕੁਝ ਕਹਿ ਰਹੇ ਨੇ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਇੱਕ ਲਾਜ਼ਮੀ ਸੀ FIR ਹੋਣੀ?
ਦੇਖੋ ਕਿ ਇਹ ਕੇਸ ਕਿਤਨਾ ਪੁਰਾਣਾ ਹੋ ਚੁੱਕਾ ਤੁਸੀਂ ਜਾਣਦੇ, ਤੇ ਉਹਦੇ ਤੌਰ ਤੇ ਅਧਿਕਾਰੀਆਂ ਦੀ ਗਲਤੀਆਂ ਤੇ ਉਹਨਾਂ ਨੂੰ ਐਜ ਏ ਸਜ਼ਾ ਵੀ ਜਿਹੜੀ ਹੈ, ਜੋ ਸਾਡਾ ਵਿਧੀ ਵਿਧਾਨ ਕਹਿੰਦਾ, ਇਹਦੇ ਤੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਦਿੱਤੇ, ਉਹਦੇ ਤਹਿਤ ਅਧਿਕਾਰੀਆਂ ਦੀ ਜਿਹੜੇ ਹੈ ਉਹਨਾਂ ਨੂੰ ਸਜ਼ਾ ਹੋਈ ਹੈ। ਤੇ ਜਿਹੜੀ ਅੱਜ FIR ਦਰਜ ਕੀਤੀ ਗਈ ਹੈ, ਇਹ ਮੈਂ ਪਹਿਲੀ ਗੱਲ ਤਾਂ ਕਹਿੰਦਾ, ਇਹ ਜਿਹੜਾ ਲਾਪਤਾ ਸ਼ਬਦ ਵਰਤਦੇ ਆ, ਕੋਈ ਲਾਪਤਾ ਜਿਹੜਾ ਮਹਾਰਾਜ ਦਾ ਸਰੂਪ ਨਾ ਹੋਇਆ ਤੇ ਨਾ ਹੋ ਸਕਦਾ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਆਪ ਸਜ਼ਾ ਦੇਣ ਵਾਲੇ ਬੈਠੇ। ਫਿਰ ਵੀ ਸੰਸਾਰਿਕ ਤੌਰ ਤੇ ਅਸੀਂ ਜਿਹੜੇ ਅਧਿਕਾਰੀ ਦੀ ਸੁਪਰਵਾਈਜ਼ ਦੀ ਗਲਤੀ ਸੀ, ਉਹਨਾਂ ਨੂੰ ਐਜ ਏ ਦੂਜੇ ਉਦੋਂ ਹੀ ਸਜ਼ਾ ਦੇ ਦਿੱਤੀ ਗਈ ਸੀ। ਤੇ ਇਹ ਜਿਹੜੀ ਸਿਆਸਤ ਆ ਹੁਣ ਖੇਡੀ ਜਾ ਰਹੀ ਹੈ ਨਾ, ਬਾਅਦ ਦੇ ਵਿੱਚ 5-7 ਸਾਲ ਬਾਅਦ ਜੇ ਇਦਾਂ ਦੀ ਗੱਲ ਕਰਦੇ ਆ, ਇਹ ਮੈਂ ਤਾਂ ਕਹਿੰਦਾ ਕਿ ਇਹ ਮੁੱਖ ਮੰਤਰੀ ਦਿੰਦਾ ਅਸਤੀਫਾ ਜਦੋਂ ਜੇ ਕੋਈ ਇੱਕ ਅਧਿਕਾਰੀ ਗਲਤੀ ਕਰਦਾ ਜਾਂ ਦੂਸਰਾ ਕਰਦਾ, ਕੋਈ ਆਪਣੇ ਤੇ ਜ਼ਿੰਮੇਵਾਰੀ ਲੈਂਦਾ? ਇਹ ਜਿਹੜੀਆਂ FIR ਕੀਤੀਆਂ ਗਈਆਂ ਉਹਨਾਂ ਤੇ, ਇਹ ਸਿਆਸਤ ਤੋਂ ਪ੍ਰੇਰਿਤ ਆ। ਤੇ ਇਹ ਜਿਹੜੀ ਮੈਂ ਕਹਿੰਦਾ ਸਿੱਖ ਸੰਸਥਾਵਾਂ ਦੇ ਵਿੱਚ ਸਿੱਧਾ ਦਖਲ ਆ। ਕੋਈ ਵੀ ਸਰਕਾਰ ਨੇ, ਭਾਵੇਂ ਜਿਹੜੀਆਂ ਸਰਕਾਰਾਂ ਆਈਆਂ, ਕਦੀ ਇਦਾਂ ਦਖਲ ਨਹੀਂ ਦਿੰਦੀਆਂ। ਮੈਂ ਅਰਦਾਸ ਕਰਦਾ ਕਿ ਸੁਮੱਤ ਬਖਸ਼ੇ ਜਿਹੜੀ ਅੱਜ ਦੀ ਮੌਜੂਦਾ ਪੰਜਾਬ ਸਰਕਾਰ ਆ ਤੇ ਕਦੀ ਉਹਨਾਂ ਨੂੰ ਇਹ ਨਹੀਂ ਮਨ 'ਚ ਆਉਂਦਾ ਕਿਸੇ ਦੇ ਜਿਹੜੇ ਆ ਬਣੇ ਹੁਣ ਮਹਾ ਪੰਚਾਇਤਾਂ ਕਰਦੇ, ਕਦੀ ਇਹ ਨਹੀਂ ਮਨ 'ਚ ਆਉਂਦਾ ਵੀ ਕਿੱਦਾਂ ਦਾ ਸੋਹਣਾ ਪ੍ਰਬੰਧ ਆ ਤੇ ਕਿੱਦਾਂ ਦੀ ਸਾਂਭ ਸੰਭਾਲ ਆ, ਕਿੱਦਾਂ ਦੇ ਲੰਗਰਾਂ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਸਫਾਈ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਗੁਰੂ ਰਾਮਦਾਸ ਦੇ ਦਰ ਤੇ ਅੰਦਰ ਦੇ ਪ੍ਰਬੰਧ ਹੈਗੇ। ਕਦੀ ਇਹਨਾਂ ਨੇ ਇੱਕ ਸ਼ਬਦ ਕਦੀ ਸੋਭਾ ਲਈ ਨਹੀਂ ਵਰਤਿਆ। ਤੇ ਆ ਮੈਂ ਕਹਿੰਦਾ ਕਿ ਇਹਨਾਂ ਨੂੰ ਫਿਰ ਵੀ ਅਸੀਂ ਜਿਹੜੀ ਆ ਇਸ ਦੇ ਤਹਿਤ 11 ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਹੈ ਪ੍ਰਧਾਨ ਸਾਹਿਬ ਨੇ, ਤੇ ਜਿਹੜੇ ਇਹਨੀ FIR ਦਰਜ ਕਰਾਈ ਉਹਦੇ ਸੰਬੰਧੀ ਸਾਰੀ ਵਿਚਾਰ ਜਿਹੜੀ ਅੰਤਰਿਮ ਕਮੇਟੀ ਵਿੱਚ ਕੀਤੀ ਜਾਏਗੀ।
ਸੱਚ।